2100 ਆ, ਇਹ ਇਹਨਾਂ ਦੀ ਇੰਨੀ ਕੁ ਔਕਾਤ ਹੁੰਦੀ ਆ, 2100 ਵਾਲੇ, 3100 ਵਾਲੇ ਔਕਾਤ ਸਾਡੇ ਸਾਹਮਣੇ, ਜਿਹੜੇ ਕਥਾ ਕਰਕੇ 2100 ਕਮਾਉਣ ਵਾਲੇ, 3100 ਕਮਾਉਣ ਵਾਲੇ, ਇਹਨਾਂ ਦੀ ਸਾਡੇ ਸਾਹਮਣੇ ਕੀ ਔਕਾਤ? ਦੂਜੀ ਗੱਲ, ਤੁਸੀਂ ਇੱਕ ਗੱਲ ਹੋਰ ਕਹੀ, ਤੁਸੀਂ ਇੱਕ ਨਾਮ ਲੈ ਰਹੇ ਹੋ, ਬੇਅੰਤ ਸਿੰਘ ਦਾ ਨਾਮ ਲੈ ਰਹੇ ਹੋ ਕਿ ਉਹਦੇ ਪੈਸੇ ਖਾਧੇ। ਕਿਹੜਾ ਬੇਅੰਤ ਸਿੰਘ ਜਿਹਦੇ ਪੈਸੇ ਖਾਧੇ ਆ? ਸਾਬਕਾ ਮੁੱਖ ਮੰਤਰੀ ਕਿਤੇ ਬੇਅੰਤ ਸਿੰਘ ਤਾਂ ਨਹੀਂ ਕਹਿੰਦੇ ਤੁਸੀਂ? ਸਮੇਂ ਕੁੜੀ ਛੇੜਦਾ ਫੜਿਆ ਗਿਆ, ਤੇ ਕਿਹੜੀ ਕੁੜੀ ਛੇੜਦਾ ਫੜਿਆ ਗਿਆ, ਉਹਦਾ ਬਕਾਇਦਾ ਨਾਮ, ਕੁੜੀ ਸਾਹਮਣੇ ਆ ਜਾਵੇ, ਹਨਾ? ਤੇ ਐਵੇਂ ਉੱਡੀਆਂ ਉਡਾਈਆਂ ਗੱਲਾਂ ਨਹੀਂ ਛੱਡੀ ਦੀਆਂ ਹੁੰਦੀਆਂ, ਆਮ ਕੋਲੋਂ ਗੱਲਾਂ ਨਹੀਂ ਛੱਡੀ ਦੀਆਂ ਹੁੰਦੀਆਂ। ਜੇ ਕੋਈ ਇਹੋ ਜਿਹੀ ਗੱਲਬਾਤ ਹੈ ਬਾਬਾ ਜੀ, ਚਲੋ ਲਿਆਓ, ਜੋ ਸਬੂਤ ਲੈ ਕੇ ਆਓ। ਐਵੇਂ ਬਿਨਾਂ ਸਬੂਤਾਂ ਗੱਲਾਂ ਨਹੀਂ ਕਰੀਦੀਆਂ, ਗੱਲ ਤੁਸੀਂ ਬਹੁਤ ਵੱਡੀ ਕੀਤੀ ਹੈ। ਠੀਕ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਾਂ ਕਰਨੀਆਂ ਚਾਰ ਕਰਨੀਆਂ, ਦੋ ਗੱਲਾਂ ਦਾ ਆਪਾਂ ਜਵਾਬ ਦੇਣਾ, ਦੋ ਆਪਾਂ ਰੱਖਣੇ ਆ ਸਵਾਲ। ਇੱਕ ਰੱਖਣੇ ਆ ਸਵਾਲਾਂ ਦਾ ਜਵਾਬ ਦੇਣਾ ਬਾਬਾ ਖੇੜੀ ਵਾਲੇ ਗੁਰਵਿੰਦਰ ਸਿੰਘ ਜੀ ਦਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਦੋ ਗੱਲਾਂ ਰੱਖੀਆਂ ਸਰਦਾਰ ਹਰਪ੍ਰੀਤ ਸਿੰਘ ਮੱਖੂ ਜੀ ਬਾਰੇ। ਤੁਸੀਂ ਦੋ ਗੱਲਾਂ ਕਹੀਆਂ, ਇੱਕ ਗੱਲ ਕਹੀ ਕਿ ਤੁਸੀਂ ਆਪਣੇ ਕਿ ਕੁੜੀਆਂ ਛੇੜਦਾ ਫੜਾਇਆ ਗਿਆ, ਹੈਨਾ, ਛੜਾਇਆ, ਬਹੁਤ ਕੁਝ ਬੋਲੇ ਤੁਸੀਂ, ਹੈਨਾ, ਕਾਫੀ ਗੱਲਾਂ ਕੀਤੀਆਂ। ਕੁੜੀਆਂ ਛੇੜਦਾ ਫੜਿਆ ਗਿਆ, ਕੁੜੀਆਂ, ਠੀਕ ਹੈ ਨਾ, ਤੇ ਮੂੰਹ ਕਾ, ਹਨਾ, ਤੁਸੀਂ ਗੱਲਾਂ ਕੀਤੀਆਂ। ਤੇ ਇਹਦੇ ਬਾਰੇ ਮੈਂ ਦੋ ਗੱਲਾਂ ਜਵਾਬ ਦਊਂਗਾ ਇਹਦਾ। ਜੇ ਤੁਸੀਂ ਕੁੜੀਆਂ ਛੇੜਦਾ ਫੜਿਆ ਗਿਆ, ਕੁੜੀਆਂ ਛੇੜਦਾ ਫੜਿਆ ਗਿਆ, ਕਿਸੇ ਥਾਣੇ ਰਿਪੋਰਟ ਹੋਈ ਹੋ, ਕਿਸੇ ਗੁਰਦੁਆਰਾ ਸਾਹਿਬ ਕਮੇਟੀ ਵੀ ਨਿਕਲ ਗਈ ਹੋ, ਕਿਸੇ ਸਰਪੰਚੀ ਪੰਚਾਇਤੀ 'ਚ ਬੈਠੇ ਹੋਣਗੇ, ਕਿਤੇ ਗੱਲ ਹੋਈ ਹੋਣੀ, ਕਿਤੇ ਤਾਂ ਕੋਈ ਨਾ ਕੋਈ ਫੈਸਲਾ ਹੋਇਆ ਹੋ, ਕਈ ਬੰਦੇ ਹੋਰ ਹੋਣਗੇ ਜਿਹੜੇ ਉਸ ਸਮੇਂ ਕੁੜੀ ਛੇੜਦਾ ਫੜਿਆ ਗਿਆ, ਤੇ ਕਿਹੜੀ ਕੁੜੀ ਛੇੜਦਾ ਫੜਿਆ ਗਿਆ, ਉਹਦਾ ਬਕਾਇਦਾ ਨਾਮ, ਕੁੜੀ ਸਾਹਮਣੇ ਆ ਜਾਵੇ, ਹਨਾ? ਤੇ ਐਵੇਂ ਉੱਡੀਆਂ ਉਡਾਈਆਂ ਗੱਲਾਂ ਨਹੀਂ ਛੱਡੀ ਦੀਆਂ ਹੁੰਦੀਆਂ, ਆਮ ਕੋਲੋਂ ਗੱਲਾਂ ਨਹੀਂ ਛੱਡੀ ਦੀਆਂ ਹੁੰਦੀਆਂ। ਜੇ ਕੋਈ ਇਹੋ ਜਿਹੀ ਗੱਲਬਾਤ ਹੈ ਬਾਬਾ ਜੀ, ਚਲੋ ਲਿਆਓ, ਠੀਕ ਹੈ ਨਾ, ਹੁੰਦੀ ਆ, ਆਪਾਂ ਉਹ ਮਸਲੇ ਨੂੰ ਚੱਕ ਕੇ ਉਹਨਾਂ ਤੇ ਕੇਸ ਕਰਾਂਗੇ ਦੁਬਾਰਾ। ਸਭ ਤੋਂ ਮੂਹਰੇ ਮੈਂ ਹੋਊਂਗਾ, ਠੀਕ ਆ, ਸਭ ਤੋਂ ਪਹਿਲਾਂ ਮੂਹਰੇ ਮੈਂ ਹੋਊਂਗਾ, ਉਹਨਾਂ ਤੇ ਕੇਸ ਕਰਾਂਗੇ। ਹਾਂ, ਇੱਥੋਂ ਤੱਕ ਇਹ ਵੀ ਆਪਾਂ ਕਰ ਲੈਂਦੇ ਹਾਂ, ਗੱਲ ਸੱਚੀ ਹੁੰਦੀ ਆ, ਗੱਦੇ ਤੇ ਚੜ੍ਹਾਵਾਂਗੇ ਸਰਦਾਰ ਹਰਪ੍ਰੀਤ ਸਿੰਘ ਮੱਖੂ ਜੀ ਨੂੰ। ਸਭ ਤੋਂ ਕਾਲਾ ਟਿੱਕਾ ਮੂਹਰੇ ਹੋ ਕੇ ਮੈਂ ਲਾਊਂ, ਜੇ ਇਹ ਗੱਲ ਸੱਚੀ ਆ, ਠੀਕ ਹੈ। ਆ ਜਾਓ, ਸਬੂਤ ਲੈ ਕੇ ਆਓ, ਐਵੇਂ ਬਿਨਾਂ ਸਬੂਤਾਂ ਗੱਲਾਂ ਨਹੀਂ ਕਰੀਦੀਆਂ, ਗੱਲ ਤੁਸੀਂ ਬਹੁਤ ਵੱਡੀ ਕੀਤੀ ਹੈ, ਠੀਕ। ਦੂਜੀ ਗੱਲ, ਤੁਸੀਂ ਇੱਕ ਗੱਲ ਹੋਰ ਕਹੀ, ਤੁਸੀਂ ਇੱਕ ਨਾਮ ਲੈ ਰਹੇ ਹੋ, ਬੇਅੰਤ ਸਿੰਘ ਦਾ ਨਾਮ ਲੈ ਰਹੇ ਹੋ ਕਿ ਉਹਦੇ ਪੈਸੇ ਖਾਧੇ। ਕਿਹੜਾ ਬੇਅੰਤ ਸਿੰਘ ਜਿਹਦੇ ਪੈਸੇ ਖਾਧੇ ਆ? ਸਾਬਕਾ ਮੁੱਖ ਮੰਤਰੀ ਕਿਤੇ ਬੇਅੰਤ ਸਿੰਘ ਤਾਂ ਨਹੀਂ ਕਹਿੰਦੇ ਤੁਸੀਂ? ਠੀਕ ਹੈ, ਕਿਹੜੇ ਬੇਅੰਤ ਸਿੰਘ ਦੇ ਨਾਮ ਲੈ ਰਹੇ ਹੋ? ਪੂਰਾ ਨਾਮ ਲਵੋ ਕਿ ਬੇਅੰਤ ਸਿੰਘ ਸਨ ਆਫ ਫਲਾਨਾ ਸਿੰਘ, ਆਹ ਪਿੰਡ, ਕਿਤੇ ਪੈਸੇ ਖਾਧੇ, ਕਿਵੇਂ ਖਾਧੇ, ਕਿਹੜੀ ਗੱਲ ਵਜੋਂ ਖਾਧੇ, ਠੀਕ ਹੈ, ਕਿਵੇਂ ਕੀ ਕੋਈ ਠੱਗੀ ਮਾਰੀ ਹੈ, ਕੋਈ ਚੀਜ਼ ਵੇਚ ਕੇ ਲਈ ਹੈ ਜਾਂ ਕੀ ਕਿਸ ਤਰ੍ਹਾਂ ਖਾਧੇ, ਜਾਂ ਕੋਈ ਤੁਸੀਂ ਸੇਵਾ ਚੋਂ ਖਾਧੇ ਆ, ਕਿਵੇਂ ਖਾਧੇ ਆ, ਕਿਸੇ ਸੇਵਾ ਚੋਂ ਖਾਧੇ, ਜਿਵੇਂ ਤੁਸੀਂ ਆਪਣਾ ਕੰਮ ਕਰਦੇ ਪਏ ਹੋ, ਕਾਰਜ ਕਰਦੇ ਪਏ ਹੋ ਆਪਣਾ, ਤੁਸੀਂ ਕਰਕੇ ਕੰਮ ਹੈ ਨਾ, ਪਹਿਲਾਂ ਤੁਸੀਂ ਬਿਰਧ ਕਹਿੰਦੇ ਆਪਣਾ ਤੁਸੀਂ ਮਰੀਜ਼ਾਂ ਸਾਂਭ ਰਹੇ ਸੀ, ਉਸ ਮੁਤਾਬਕ ਕੋਈ ਪੈਸਾ ਖਾਧਾ, ਜੇ ਉਸ ਮੁਤਾਬਕ ਜਾਂ ਕਿਸੇ ਪੈਸਾ ਖਾਧਾ ਤਾਂ ਦੱਸੋ, ਠੀਕ ਹੈ, ਨਾਮ ਲੈ ਕੇ ਆਓ ਜੀ, ਇਹ ਕਿਤੋਂ ਇਹ ਕਿਵੇਂ ਪੈਸੇ ਕੌਣ ਆ, ਕੀ ਸਿਸਟਮ ਆ, ਕੀ ਸੇਵਾ 'ਚ ਪੈਸੇ ਖਾਧੇ। ਹੁਣ ਮੁੱਖ ਸਾਹਿਬ ਜੀ ਉਹ ਸੇਵਾ ਕਰਦੇ ਆ ਨਾ, ਤੁਹਾਨੂੰ ਢੰਗ ਦੱਸ ਦਿੰਦਾ ਉਹਨਾਂ ਸੇਵਾ ਕਰਨ ਦਾ। ਮੁੱਖ ਵੀਰ ਜੀ ਸੇਵਾ ਕਰਦੇ, ਹੁਣ ਉੱਥੇ ਸੇਵਾ ਕੀਤੀ ਆ, ਆਪਣੇ ਹੜ੍ਹਾਂ ਦੀ ਸੇਵਾ ਕੀਤੀ ਆ, ਕਰ ਆਏ ਲੋਕੀ ਪਿੱਛੇ ਹਟ ਗਏ, ਉਹ ਹਜੇ ਵੀ ਕਰ ਰਹੇ ਨੇ। ਉਹ ਸਿੱਧਾ ਹੀ ਮੰਗਾਉਂਦੇ ਆ, ਕਿਸੇ ਤੋਂ ਅਕਾਊਂਟ 'ਚ ਪੈਸੇ ਨਹੀਂ ਮੰਗਵਾਉਂਦੇ ਕਿ ਸਾਡੇ ਮੇਰੇ ਅਕਾਊਂਟ 'ਚ ਪੈਸੇ ਪਾ ਦਿਓ, ਮੈਂ ਤੁਹਾਡੀ ਚੀਜ਼ ਲਾਓ। ਜੇ ਬਾਹਰ ਫੋਨ ਆਉਂਦੇ ਆ, ਉਹ ਬਕਾਇਦਾ ਹਾਂਜੀ ਕਾਹਦੇ ਲਈ ਸੇਵਾ ਕਰਨੀ ਆ, ਕਿਹੜੇ ਕੰਮ ਲਈ ਕਰਨੀ ਆ, ਮੱਖੂ ਸਾਹਿਬ ਦੱਸਦੇ ਕਿ ਐਵੇਂ ਉਸ ਟਾਈਮ ਆਹ, ਇਸ ਟਾਈਮ ਆਹ ਚੀਜ਼ ਦੀ ਲੋੜ ਆ, ਇਸ ਟਾਈਮ ਅਨਾਜ ਦੀ ਲੋੜ ਆ, ਹੁਣ ਡੀਜ਼ਲ ਦੀ ਲੋੜ ਆ, ਹੁਣ ਬੀਜ ਦੀ ਲੋੜ ਆ, ਹਰ ਹਰ ਵਕਤ ਦੱਸਦੇ ਪਏ ਆ। ਹੁਣ ਕੁੜੀਆਂ ਦੇ ਵਿਆਹ ਸ਼ਾਦੀ ਲਈ ਫਲਾਨੀ ਚੀਜ਼ ਦੀ ਲੋੜ ਆ, ਤਾਂ ਜਿਸ ਹਿਸਾਬ ਨਾਲ ਲੋੜ ਹੁੰਦੀ ਹੈ ਉਸ ਹਿਸਾਬ ਉਹ ਕਰਕੇ ਚੀਜ਼ ਉਸ ਹਿਸਾਬ ਸਿੱਧੇ ਪੈਸੇ ਉੱਥੇ ਪਵਾਉਂਦੇ ਆ, ਆਪ ਉਹ ਪੈਸੇ ਨਹੀਂ ਪਵਾਉਂਦੇ, ਠੀਕ ਹੈ। ਪਹਿਲੀ ਗੱਲ ਇਹ। ਹੁਣ ਇੱਥੇ ਪਿੰਡ ਪਮਾਲੀ ਵਿੱਚ ਦੀ ਗੱਲ ਦੱਸ ਦੇਣਾ ਤੁਹਾਨੂੰ ਮੈਂ, ਜਿਹੜੀ ਮੇਰੇ ਸਾਹਮਣੇ ਹੋਈ ਆ ਪੂਰੀ ਬਕਾਇਦਾ, ਗਵਾਹ ਵੀ ਕਈ ਨੇ ਮੇਰੇ ਕੋਲ ਉਹਨਾਂ ਦੇ, ਠੀਕ ਹੈ। ਬਗੈਰ ਪਮਾਲੀ, ਪਿੰਡ ਪਮਾਲੀ ਵਿੱਚ ਇੱਕ ਲੋੜਵੰਦ ਦਾ ਘਰ ਪੈ ਰਿਹਾ, ਜਿਹਦੇ ਪਿੱਛੇ ਹੜ੍ਹਾਂ ਦੇ ਵਿੱਚ ਜਦੋਂ ਹੜ੍ਹ ਆਏ ਸੀ ਨਾ, ਵੀ ਇੱਕ ਘਰ ਡਿੱਗ ਜਾਂਦਾ, ਬੁੱਢੇ ਮਾਂ-ਬਾਪ, ਠੀਕ ਹੈ, ਬੁੱਢੇ ਮਾਂ-ਬਾਪ ਸੀ ਤੇ 38 ਸਾਲ ਦਾ ਮੁੰਡਾ ਜਿਹੜਾ 12 ਸਾਲ ਤੋਂ ਮੰਜੇ ਤੇ ਪਿਆ ਤੇ ਕੁਮਾਰੀ ਕੁੜੀ ਘਰੇ ਸੀ ਇੱਕ। ਹੁਣ ਉਹਨਾਂ ਤੇ ਹੋ ਕਈ ਵਿਪਤਾ ਤੇ ਵਿਪਤਾ ਉਹਨਾਂ ਤੇ ਪਈ ਜਾਂਦੀਆਂ ਨੇ। ਵਾਹਿਗੁਰੂ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਸੇਵਾ ਮੇਰੇ ਲੇਖੇ ਲਾਈ। ਮੈਂ ਮੁੱਖ ਸਾਹਿਬ ਨਾਲ ਗੱਲ ਕੀਤੀ, ਮੁੱਖ ਵੀਰ ਜੀ ਨੇ ਬਕਾਇਦਾ 50,000 ਰੁਪਏ ਦੀ ਸੇਵਾ ਅਲੱਗ ਕਰਾਈ, 25,000 ਦੀ ਸੇਵਾ ਅਲੱਗ ਕਰਾਈ, ਹੋਰ ਲੈ ਉਹ ਸਿੱਧੇ ਹੀ ਪੈਸਾ ਉੱਥੋਂ ਹੱਥੋਂ ਹੱਥ ਦਵਾਇਆ, ਠੀਕ ਹੈ, ਸਾਰੇ ਸਾਹਮਣੇ ਦਵਾਇਆ। ਉਹਨਾਂ ਵਿੱਚ ਉਹ ਕਹਿੰਦੇ ਪੈਸੇ ਹੱਥੋਂ ਲੈ ਨਹੀਂ ਕਦੇ, ਉਹ ਨਾਲ ਜਿਹੜੇ ਸੇਵਾਦਾਰ ਸੀ, ਠੀਕ ਹੈ, ਉਹਨਾਂ ਨਾਲ ਲੈ ਕੇ ਆਏ, ਤੁਸੀਂ ਇਹਦੇ ਆਪਦੇ ਹੱਥੀਂ ਦਵੋ, ਤੁਹਾਨੂੰ ਸਕੂਨ ਮਿਲੂ ਜੇ ਤੁਸੀਂ ਆਪਦੇ ਹੱਥੀਂ ਸੇਵਾ ਕਰੋਗੇ, ਠੀਕ ਹੈ ਜੀ। ਇਹ ਚੀਜ਼ਾਂ ਉਹ ਆ ਉਹਨਾਂ ਸੇਵਾ ਕਰਨ ਦਾ ਢੰਗ ਆ। ਆ ਤੁਹਾਨੂੰ ਮੈਂ ਜਦੋਂ ਮਰਜ਼ੀ ਆ ਜਿਓ ਪਿੰਡ ਪਮਾਲੀ ਦੇ ਵਿੱਚ, ਤੁਹਾਡੇ ਜੀ ਆਇਆਂ ਨੂੰ ਕਰਾਂਗੇ, ਸਵਾਗਤ ਕਰਾਂਗੇ, ਠੀਕ ਹੈ। ਤੁਹਾਨੂੰ ਚੀਜ਼ਾਂ ਦਿਖਾ ਵੀ ਦੇਵਾਂਗੇ। ਜੇ ਤੁਸੀਂ ਵੀ ਕੋਈ ਸੇਵਾ ਕਰਨਾ ਚਾਹੋ, ਤੁਸੀਂ ਵੀ ਸੇਵਾ ਕਰ ਸਕਦੇ ਹੋ, ਆ ਜਿਓ, ਤੁਹਾਡਾ ਪੂਰਾ ਇੱਜ਼ਤ ਮਾਣ ਕਰਾਂਗੇ, ਠੀਕ ਹੈ। ਜਦੋਂ ਮਰਜ਼ੀ ਆ ਤੁਹਾਨੂੰ ਇਹ ਵੀ ਚੀਜ਼ ਮੈਂ ਤੁਹਾਨੂੰ ਦਿਖਾ ਦੂੰਗਾ, ਠੀਕ ਹੈ। ਤੀਜੀ ਗੱਲ ਆ ਗਈ, ਹੁਣ ਆ ਜਾਓ। ਹੁਣ ਤੁਹਾਡੀ ਦੋ ਗੱਲਾਂ ਦੇ ਜਿਹੜੀਆਂ ਤੁਹਾਡੇ ਤੁਸੀਂ ਆਹ ਗੱਲਾਂ ਕੀਤੀਆਂ ਸੀਗੀਆਂ, ਕਾਫੀ ਸੰਗੀਨ ਤੁਸੀਂ ਆਹ ਗੱਲਾਂ ਕੀਤੀਆਂ ਸੀਗੀਆਂ, ਮੈਂ ਕਹਿੰਦਾ ਇੱਕ ਤੁਸੀਂ ਇਲਜ਼ਾਮ ਲਗਾਇਆ ਸੀ ਸੰਗੀਨ, ਤੁਹਾਡੇ ਉਹਨਾਂ ਦੋ ਗੱਲਾਂ ਦੇ ਜਵਾਬ ਹੋ ਗਏ। ਹੁਣ ਮੇਰੀਆਂ ਦੋ ਗੱਲਾਂ ਸਵਾਲਾਂ ਦੇ ਜਵਾਬ ਤੁਸੀਂ ਦੇਣੇ ਆ। ਪਹਿਲੀ ਗੱਲ ਦਾ ਸਵਾਲ ਦਾ ਜਵਾਬ, ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ 2100 ਵਾਲੇ, 3100 ਵਾਲੇ, ਇਹਨਾਂ ਦੀ ਕੀ ਔਕਾਤ ਸਾਡੇ ਸਾਹਮਣੇ, ਜਿਹੜੇ 2100 3100 ਕਥਾ ਕਰਕੇ 2100 ਕਥਾ ਸੌ, ਇੱਕ ਕਥਾ ਕਰਕੇ 2100 ਕਮਾਉਣ ਵਾਲੇ, 3100 ਕਮਾਉਣ ਵਾਲੇ, ਇਹਨਾਂ ਦੀ ਸਾਡੇ ਸਾਹਮਣੇ ਕੀ ਔਕਾਤ? ਕਥਾ ਕਰਨ ਵਾਲੇ, ਤੁਹਾਡੀ ਨਿਗਾਹ ਦੇ ਵਿੱਚ ਸਾਰਿਆਂ ਦੀ ਇਹੀ ਔਕਾਤ ਹੈ ਜੀ, ਜੋ ਕਥਾ ਕਰਦੇ ਆ, ਕੀਰਤਨ ਕਰਦੇ ਆ, ਗੁਰੂ ਘਰ ਦੇ ਵਜ਼ੀਰ ਨੇ, ਗ੍ਰੰਥੀ ਸਿੰਘ, ਢਾਡੀ ਜਥੇ, ਕਵੀਸਰੀ ਜਥੇ, ਤੁਹਾਡੇ ਸਾਹਮਣੇ ਇਹੀ ਔਕਾਤ ਆ ਉਹਨਾਂ ਦੀ? ਮਾੜਾ ਚਾਨਣਾ ਪਾ ਦਿਓ ਕਿ ਇਹ ਸਾਰੇ ਨਿੱਕ ਭੇਟਾ ਲੈਂਦੇ ਆ, ਉਹ ਸੰਗਤਾਂ ਦਿੱਤਾ ਖਾਂਦੇ ਆ, ਠੀਕ ਹੈ। ਉਹ ਵੀ ਮਾੜਾ ਜਿਹਾ ਚਾਨਣਾ ਪਾਉਂਦੇ ਜਾਇਓ ਕਿ ਉਹ ਕਿਹਦੇ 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 ਬਾਰੇ ਕਿਉਂ ਕਿਉਂ ਕਿਹਾ। ਮੈਂ ਬਾਕੀ ਸੇਵਾਦਾਰਾਂ ਨੂੰ ਬੇਨਤੀ ਕਰੂੰਗਾ, ਜਿਹੜੇ ਸ਼੍ਰੀ ਗੁਰੂ ਸਾਹਿਬ ਮਹਾਰਾਜ ਜੀ ਦੇ ਸੇਵਾਦਾਰ ਨੇ, ਚਾਹੇ ਉਹ ਗ੍ਰੰਥੀ ਸਿੰਘ ਨੇ, ਚਾਹੇ ਕਵੀਸਰ ਜੱਥਾ ਵਾ, ਚਾਹੇ ਢਾਡੀ ਜੱਥਾ ਵਾ, ਚਾਹੇ ਕੀਰਤਨ ਜੱਥਾ ਵਾ, ਅੱਜ ਤੱਕ ਸਰਦਾਰ ਹਰਪ੍ਰੀਤ ਸਿੰਘ ਮੱਖੂ ਜੀ ਤੁਹਾਡੇ ਨਾਲ ਖੜਦੇ ਆ ਰਹੇ ਨੇ, ਠੀਕ ਆ। ਜਿੱਥੇ ਵੀ ਕੋਈ ਮਸਲਾ ਹੁੰਦਾ ਵਾ, ਉਹ ਪਹਿਲਾਂ ਆਪਣਾ ਸਾਰਾ ਕੁਝ ਛੱਡ ਕੇ ਸਾਰਿਆਂ ਨਾਲ ਖੜੇ ਨੇ, ਠੀਕ ਆ। ਹੁਣ ਅੱਜ ਦੇਖਦੇ ਆ, ਮੱਖੂ ਸਾਹਿਬ ਨੇ ਇੱਕ ਵਾਰ ਵੀ ਨਹੀਂ ਕਿਹਾ ਮੇਰੇ ਨਾਲ ਆ ਕੇ ਖੜੋ, ਕਿਸੇ ਮਸਲੇ 'ਚ ਨਹੀਂ ਕਿਹਾ। ਆਹ ਮਸਲਾ, ਆਹ ਜਿਹੜੀ ਗੱਲ ਕਹੀ ਆ ਨਾ ਇਹਨਾਂ ਨੇ, ਸਾਰੇ ਬਾਰੇ ਕਹੀ ਆ। ਦੇਖਦੇ ਇਸ ਗੱਲ ਦਾ ਕੌਣ ਕੌਣ ਜਵਾਬ ਕਿਵੇਂ ਕਿਵੇਂ ਦਿੰਦਾ, ਠੀਕ ਹੈ। ਦੂਜੀ ਗੱਲ, ਦੂਜਾ ਸਵਾਲ, ਤੁਸੀਂ ਇੱਕ ਮੈਨੂੰ ਗੱਲ ਕਹੀ ਆ, ਤੁਸੀਂ ਕਹਿੰਦੇ ਹੋ ਮੈਂ ਦਲ ਪੰਥ ਨੂੰ ਘੋੜਾ ਦੇਣਾ ਜੀ, ਕਿਸੇ ਹੋਰ ਨੂੰ ਘੋੜਾ ਨਹੀਂ ਦਿੰਦਾ, ਹਨਾ? ਇਹ ਸ਼ਾਇਦ ਗੱਲ ਕਿਸੇ ਨੂੰ ਪਤਾ ਨਹੀਂ, ਜਿਹੜੀ ਮੈਂ ਗੱਲ ਕਰਨ ਲੱਗਿਆ, ਸੁਣ ਲਿਓ ਸਾਰੇ ਜਣੇ। ਮੈਂ ਦਲ ਪੰਥ ਨੂੰ ਘੋੜਾ ਦੇਣਾ ਜੀ, ਮਾੜਾ ਜਿਹਾ ਚਾਨਣਾ ਪਾ ਦਿਓ, ਦਲ ਪੰਥ ਨੂੰ ਘੋੜਾ ਦਿੰਦੇ ਹੋ ਕਿ ਦਲ ਪੰਥ ਦਾ ਘੋੜਾ ਦੱਬਦੇ ਹੋ? ਠੀਕ ਹੈ। ਵਕੀਲ ਘੋੜਾ ਯਾਦ ਆ ਜੀ? ਅੱਜ ਉਹ ਦੁਨੀਆ ਤੇ ਨਹੀਂ ਹੈਗਾ, ਸਾਥ ਛੱਡ ਗਿਆ। ਕਰਾਮਾਤੀ ਲਾਈਨ ਦਾ ਵਕੀਲ ਘੋੜਾ, ਨਾਮ ਬਕਾਇਦਾ ਨਾਮ ਲੈ ਕੇ ਗੱਲ ਕਰ ਰਹੇ ਹਾਂ। ਵਕੀਲ ਘੋੜਾ ਕਰਾਮਾਤੀ ਲਾਈਨ ਦਾ ਯਾਦ ਆਇਆ ਕੁਛ? ਅੱਜ ਦੁਨੀਆ ਤੇ ਨਹੀਂ ਹੈਗਾ। ਪੰਜਾਬ ਦੀ ਨਸਲ, ਮਸ਼ਹੂਰ ਘੋੜਾ। ਜੇ ਤੁਸੀਂ ਚਾਹੁੰਦੇ ਉਸ ਲਾਈਨ ਨੂੰ ਅੱਗੇ ਵਧਾ ਸਕਦੇ ਸੀ, ਪਰ ਤੁਸੀਂ ਪਹਿਲਾਂ ਘੋੜਾ ਉਹਨਾਂ ਦਾ ਕਿਵੇਂ ਲੈ ਕੇ ਆਏ, ਕਿੰਨਾ ਚਿਰ ਦੱਬਿਆ ਰੱਖਿਆ, ਨਹੀਂ ਦੱਬਿਆ, ਤੇ ਉੱਤੋਂ ਕਿਵੇਂ ਕਢਾਇਆ ਗਿਆ, ਸਾਰੇ ਸਬੂਤ, ਗਵਾਹ ਸਭ ਨੇ। ਮੈਂ ਚਾਹੁੰਦਾ ਇਹਦੀ ਸਾਰੀ ਸਟੋਰੀ ਤੁਸੀਂ ਆਪਦੇ ਮੁਖੋਂ ਬੋਲੋ ਤਾਂ ਚੰਗੀ ਗੱਲ ਆ, ਠੀਕ ਹੈ। ਕਿਵੇਂ ਕਿਵੇਂ ਹੋਇਆ, ਕੀ ਕੀ ਹੋਇਆ। ਅੱਜ ਜੇ ਤੁਸੀਂ ਚਾਹੁੰਦੇ, ਜਾਂ ਤੁਸੀਂ ਘੋੜਾ ਲੈ ਕੇ ਗਏ ਜਾਂ ਦੱਬਿਆ, ਜੇ ਅੱਜ ਉਸ ਘੋੜੇ ਦੀ ਤੁਸੀਂ ਸਾਂਭਿਆ ਹੁੰਦਾ, ਉਹ ਤੋਂ ਵੰਸ਼ ਲਏ ਹੁੰਦੇ, ਉਹਦਾ ਵੰਸ਼ ਲਿਆ ਹੁੰਦਾ ਪੂਰੀ ਪਿਓਰ ਨਾਲ, ਠੀਕ ਹੈ ਨਾ, ਕਰਾਮਾਤੀ ਲਾਈਨ ਉਵੇਂ ਚਲਾਈ ਹੁੰਦੀ, ਮੈਂ ਵੀ ਅੱਜ ਬੱਲੇ ਬੱਲੇ ਕਰਦਾ, ਮੈਂ ਵੀ ਖੇੜੀ ਬਾਬੇ ਦੀ ਜੈ ਜੈ ਕਰਦਾ, ਗੁਰਵਿੰਦਰ ਸਿੰਘ ਖੇੜੀ ਜਿੰਦਾਬਾਦ, ਗੁਰਵਿੰਦਰ ਸਿੰਘ ਖੇੜੀ ਜਿੰਦਾਬਾਦ। ਪਰ ਨਹੀਂ, ਤੁਸੀਂ ਕਹਿੰਦੇ ਸੇਵਾ ਕਰਦੇ, ਜੇ ਸੇਵਾ ਕਰਨੀ ਸੀ ਉਸ ਲਾਈਨ ਦੀ ਕਰਦੇ, ਉਸ ਲਾਈਨ ਨੂੰ ਸਾਂਭਦੇ, ਪੰਜਾਬ ਨੂੰ ਕੁਝ ਦੇ ਕੇ ਜਾਂਦੇ। ਪਰ ਨਹੀਂ, ਤੁਸੀਂ ਪੈਸੇ ਮਗਰ ਪੈ ਗਏ, ਕਿਉਂਕਿ ਅੱਜ ਮਾਰਵਾੜੀ ਨਸਲ ਦਾ ਪੈਸਾ, ਮਾਰਵਾੜੀ ਨਸਲ ਮਸ਼ਹੂਰ ਆ, ਉਹਦੇ ਅੰਦਰ ਪੈਸਾ ਵੱਧ ਆ। ਜੇ ਉਸ ਨਸਲ ਨੂੰ ਜਿੰਨਾ ਖਵਾਉਂਦੇ ਆ, ਉਹ ਚੌਗਣਾ, 10 ਚੌਗਣਾ ਕੀ 10 ਗੁਣਾ ਦੇ ਕੇ ਜਾਂਦੀ ਆ। ਜੇ ਕਰਾਮਾਤੀ ਲਾਈਨ ਖਵਾਉਂਦੇ, ਕਰਾਮਾਤੀ ਲਾਈਨ ਸੇਵਾ ਕਰਦੇ, ਉਹ 'ਚੋਂ ਪੈਸਾ ਨਹੀਂ ਨਾ ਆਉਣਾ ਸੀ।
ਨਹੀਂ ਆਉਣਾ ਸੀ ਨਾ। ਕਿਵੇਂ ਲਿਆਂਦਾ ਗਿਆ, ਕਿਵੇਂ ਰੱਖਿਆ ਗਿਆ, ਕਿਵੇਂ ਗਿਆ, ਕਿੱਥੇ ਗਿਆ, ਕਿੱਧਰੋਂ ਕਿਵੇਂ ਗਿਆ, ਸਾਰੀ ਸਟੋਰੀ ਦਾ ਮੈਨੂੰ ਪਤਾ, ਗਵਾਹ ਵੀ ਆ, ਸਭ ਕੁਛ ਆ, ਸਾਰੇ ਸਬੂਤ ਮੱਖੂ ਸਾਹਿਬ ਕੋਲੇ ਵੀ ਆ, ਠੀਕ ਆ, ਗਵਾਹ ਵੀ ਹੈਗੇ ਆ। ਜੇ ਤੁਸੀਂ ਇਸ ਲਾਈਨ ਦਾ ਚਾਨਣਾ ਤੁਸੀਂ ਪਾਓ, ਚੰਗੀ ਗੱਲ ਆ, ਇਹ ਵੀ ਜਨਤਕ ਕਰ ਦਿਓ। ਹਾਂ, ਇੱਕ ਗੱਲ ਹੋਰ ਇੰਪੋਰਟੈਂਟ, ਇੱਕ ਸੰਗਤ ਜੀ ਇਹ ਕਹਿੰਦੇ ਹਾਂ ਵੀ ਹਾਂ ਜੋ ਇਹਨਾਂ ਤੇ ਗੱਲ ਕੀਤੀ ਸੀਗੀ, ਸਭ ਤੋਂ ਪਹਿਲੀ ਗੱਲ ਕੀ ਕਹਿੰਦੇ, ਮੈਂ ਗੁਰੂ ਰਾਮਦਾਸ ਦੇ ਜਾ ਕੇ ਦੇਗ ਕਰਾਉਂਦੇ ਆ, ਅਰਦਾਸ ਕਰਦੇ ਆ। ਇਹ ਉਹ ਗੱਲ ਤੇ ਨਹੀਂ ਆਏ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਪੈਸੇ ਵਾਲੀ। ਉਹਨਾਂ ਤੇ ਲਾਈਵ ਜੋ ਟੈਸਟ ਜਿਹਾ ਹੁੰਦਾ ਜਿਹੜਾ ਵੀ ਉਹ ਹੁੰਦਾ ਵਾ, ਹੈਨਾ। ਤੇ ਇਹ ਕਹਿੰਦੇ ਚੜ੍ਹਨ ਨੂੰ ਤਿਆਰ ਆ, ਪਰ ਗੱਲ ਤਾਂ ਹੋਵੇ। ਇਹ ਕੀ ਗੱਲ ਹੈ, ਜੇ ਸੰਗਤ ਦਾ ਇਹਨੇ ਕੁਛ ਖਾਧਾ ਹੋਵੇ, ਮੈਂ ਕੁਛ ਖਾਧਾ ਹੋਵੇ ਸੰਗਤ ਦਾ, ਚਲੋ ਅਰਦਾਸ ਕਰੀਏ। ਭਾਈ ਸਾਹਿਬ, ਇਹ ਦਿੱਤੇ ਸੰਗਤ ਦਾ ਖਾਂਦੇ ਆ। ਹਰਪ੍ਰੀਤ ਸਿੰਘ ਮੱਖੂ ਜੀ ਹਰ ਕਥਾ ਵਿੱਚ ਇਹ ਗੱਲ ਕਹਿੰਦੇ ਆ ਕਿ ਸੰਗਤ ਤੁਹਾਡਾ ਦਿੱਤਾ ਖਾਂਦੇ ਆ, ਤੁਹਾਡਾ ਨਮਕ ਖਾਂਦੇ ਆ, ਕਿ ਅਸੀਂ ਜੇ ਤੁਹਾਡਾ ਦਿੱਤਾ ਖਾਂਦੇ ਆ ਤਾਂ ਤੁਹਾਡੇ ਲਈ ਸੇਵਾ ਵਿੱਚ ਹਾਜ਼ਰ ਆ। ਉਹ ਕਥਾ ਕਰਦੇ ਆ, ਕਥਾ ਕਰਕੇ ਕਥਾ ਉਹ ਜਿਹੜੀ ਭੇਟਾ ਹੁੰਦੀ ਆ ਉਹ ਵੀ ਸੰਗਤ ਦੀ, ਲੰਗਰ ਛਕਦੇ ਆ ਉਹ ਵੀ ਗੁਰੂ ਦੀ ਸੰਗਤ ਦਾ, ਸਭ ਕੁਝ ਸੰਗਤ ਦਾ ਹੀ, ਠੀਕ ਆ। ਸੰਗਤ ਤੋਂ ਉੱਪਰ ਹੈ ਕੌਣ? ਗੁਰੂ ਰੂਪ ਸਾਧ ਸੰਗਤ ਜੀ ਤੋਂ ਉੱਪਰ ਕੋਈ ਨਹੀਂ। ਜੇ ਅੱਜ ਲੜਦੇ ਵੀ ਪਏ ਆ ਤਾਂ ਹੀ ਸੰਗਤ ਲਈ ਲੜਦੇ ਪਏ ਆ, ਕੁਛ ਕੁਛ ਗੱਲਬਾਤ ਕਰਦੇ ਆ, ਕਿਉਂਕਿ ਸੰਗਤ ਜੇ ਅੱਜ ਹਵਾ ਦੇ ਉਲਟ ਚੱਲੇ ਆ ਨਾ, ਕਈ ਕਹਿੰਦੇ ਗਾਲਾਂ ਪੈਂਦੀਆਂ, ਫਲਾਨਾ ਹੁੰਦਾ, ਅੱਜ ਹਵਾ ਦੇ ਉਲਟ ਚੱਲੇ ਆ, ਪਰ ਹਵਾ ਦੇ ਉਲਟ ਜ਼ਰੂਰ ਚੱਲੇ ਆ, ਪਰ ਇਹ ਸੱਚਾਈ ਦੇ ਨਾਲ ਚੱਲੇ ਆ, ਸੱਚ ਨਾਲ ਚੱਲੇ ਆ। ਜਦੋਂ ਗੁਰੂ ਨਾਨਕ ਸਾਹਿਬ ਇੱਕ ਗਾਲਾਂ ਤਾਂ ਸਾਰੇ ਦੇ ਪੈਂਦੀਆਂ ਆਉਂਦੀਆਂ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਈਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਠੀਕ ਆ, ਜਿਨ੍ਹਾਂ ਦੇ ਬੱਚਿਆਂ ਸ਼ਹੀਦੀ ਜੋੜ ਚੱਲਦਾ ਪਿਆ ਵਾ, ਸ਼ਹੀਦੀ ਦਿਨ ਚੱਲਦੇ ਪਏ ਨੇ, ਤੇ ਆਪਣੇ ਗੁਰਪੁਰਬ ਵੀ ਲੰਘ ਕੇ ਗਿਆ ਕੱਲ੍ਹ, ਠੀਕ ਹੈ। ਉਹ ਵੀ ਜੇ ਅੱਜ ਉਹ ਨਾ ਹੁੰਦੇ, ਠੀਕ ਹੈ, ਉਹ ਇੱਕ ਪਾਸੇ ਪਹਾੜੀ ਰਾਜੇ ਨਾਲ ਖੜਦੇ ਆ। ਉਹਨਾਂ ਨੇ ਦੱਸਿਆ ਕਿ ਪਹਿਲਾਂ ਕਿ ਹਾਂ ਵੀ ਆਪਾਂ ਨੇ ਤੇ ਨਾਲ ਧੱਕਾ ਹੁੰਦਾ ਪਿਆ, ਮੌਜੂਦਾ ਸਰਕਾਰ ਦੇ ਉਲਟ ਚੱਲੇ, ਉਲਟ ਚੱਲ ਕੇ, ਪਰ ਪਹਾੜੀ ਰਾਜਿਆਂ ਨੇ ਉਹਨਾਂ ਦੇ ਪਿੱਠ ਤੇ ਵਾਰ ਕੀਤਾ, ਕਿਵੇਂ ਕਿਵੇਂ ਕੀਤਾ, ਸਾਰੇ ਹਿਸਟਰੀ ਤੋਂ ਜਾਣੂ ਆ ਆਪਾਂ, ਠੀਕ ਹੈ। ਜਿਹਦੇ ਲਈ ਖੜਦੇ ਉਹ ਉਹਨਾਂ ਨੇ ਡਾਂਗਾਂ ਪਾਈਆਂ, ਡਾਂਗਾਂ ਮਾਰੀਆਂ, ਉਹੀ ਉਲਟ ਚੱਲੇ, ਠੀਕ ਹੈ। ਹਾਂ, ਅੱਜ ਸੰਗਤ ਉਲਟਾ ਕਿਉਂ ਉਲਟਾ? ਬਾਬਾ ਖੇੜੀ ਵਾਲੇ ਨੂੰ ਲੱਗਦਾ ਕਿ ਸੰਗਤ ਉਹਨਾਂ ਨਾਲ ਆ, ਨਹੀਂ। ਗੁਰੂ ਸੰਗਤ ਜਿਹੜੀ ਹੁੰਦੀ ਆ ਨਾ, ਸੰਗਤ ਨੂੰ ਐਂ ਲੱਗਦਾ ਕਿ ਖੇੜੀ ਵਾਲੇ ਬਾਬਾ ਜੀ ਨਾਲ ਧੱਕਾ ਹੋਇਆ। ਸੰਗਤ ਜਦੋਂ ਖੜਦੀ ਹੈ ਨਾ, ਇਹ ਨਹੀਂ ਦੇਖਦੀ ਮੂਹਰੇ ਕੌਣ ਆ, ਸੰਗਤ ਇਹ ਦੇਖਦੀ ਆ, ਸਿੱਖ ਸੰਗਤ ਖਾਸ ਕਰ, ਕਿ ਜੇ ਧੱਕਾ ਹੋਇਆ, ਸੰਗਤ ਉਹਨਾਂ ਖੜੇ, ਉਹਨਾਂ ਨੂੰ ਮਹਿਸੂਸ ਹੋਇਆ ਉਸ ਟਾਈਮ ਕਿ ਹਾਂ ਵੀ ਖੇੜੀ ਵਾਲੇ ਬਾਬਾ ਜੀ ਨਾਲ ਧੱਕਾ ਹੋ ਗਿਆ, ਸੰਗਤ ਖੜ ਗਈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਹਨਾਂ ਧੱਕਾ ਨਹੀਂ ਹੋਇਆ, ਧੱਕਾ ਹੋਰਾਂ ਨਾਲ ਹੋਇਆ ਵਾ, ਉਹਨਾਂ ਦਾ ਕੋਈ ਧੱਕਾ ਨਹੀਂ ਹੋਇਆ।
ਜੇ ਯਾਰ ਹਾਰ ਜਿੱਤ ਹੁੰਦੀ ਲੱਗੀ ਰਹਿੰਦੀ ਆ, 8ਵੇਂ ਨੰਬਰ ਤੇ ਆ ਗਏ, 10 ਇਹ ਪਹਿਲੇ ਤੇ ਆ ਗਏ, ਚਲੋ ਹਾਰ ਜਿੱਤ ਮੰਨੀ ਆ, ਲੱਗੀ ਰਹਿੰਦੀ ਆ। ਕਈ ਗੱਲਾਂ ਐਸੀ ਵੈਸੀ ਹੁੰਦੀਆਂ ਨੇ ਜਿਹੜੀ ਚੀਜ਼ਾਂ ਨਹੀਂ ਹੁੰਦੀਆਂ, ਘੋੜੇ ਵਿੱਚ ਹੁੰਦੀਆਂ ਕਈ ਕਾਮੇਡੀ, ਜਾਂ ਜਿੱਥੇ ਆਪਾਂ ਚਲੇ ਗਏ, ਸਿੰਪਲ ਜਿਹੀ ਗੱਲ ਆ, ਮੈਂ ਇੱਕ ਸੰਗਤ ਦੀ ਸਿੰਪਲ ਜਿਹੀ ਗੱਲ ਕਰਦਾ, ਜਿੱਥੇ ਆਪਾਂ ਚਲੇ ਗਏ ਅੰਪਾਇਰ ਦਾ ਫੈਸਲਾ ਅਟੱਲ ਹੁੰਦਾ, ਆਪਾਂ ਕਹਿ ਕੇ ਚੱਲਦੇ ਆ ਨਾ। ਜੇ ਆਪਾਂ ਉਹਨਾਂ 'ਚ ਯਕੀਨ ਹੀ ਨਹੀਂ ਰੱਖਦੇ, ਫਿਰ ਆਪਾਂ ਉੱਥੇ ਜਾਂਦੇ ਕਾਹਦੇ ਲਈ ਆ? ਚਲੋ ਇਹ ਮਸਲੇ ਆਪਾਂ ਫਿਰ ਗੱਲ ਕਰਾਂਗੇ। ਪਹਿਲਾਂ ਜਿਹੜੀਆਂ ਆਪਾਂ ਚਾਰ ਗੱਲਾਂ ਕੀ, ਪੰਜ ਗੱਲਾਂ ਹੋ ਗਈਆਂ ਸੀ, ਕਹਿਣੀਆਂ ਚਾਰ ਸੀ, ਇੱਕ ਪੰਜਵੀਂ ਨਾਲ ਉਹ ਸਹੁੰ ਵਾਲੀ ਵੀ ਲੱਗ ਗਈ, ਠੀਕ ਆ। ਪਹਿਲੀ ਗੱਲ ਇਹ ਕਹੀ ਸੀਗੀ ਕੁੜੀ ਵਾਲੀ, ਉਹ ਤੁਹਾਨੂੰ ਦੱਸਤਾ। ਜੇ ਕੁੜੀ ਵਾਲੀ ਗੱਲ ਵਿੱਚ ਕੋਈ ਹੈਗਾ, ਕੋਈ ਲਿਆਵੇ ਸਬੂਤ, ਆਪਾਂ ਕੇਸ ਕਰਾਂਗੇ, ਗਜ਼ਟ ਤੇ ਵੀ ਚੜਾਵਾਂਗੇ, ਠੀਕ ਹੈ। ਦੂਜੀ ਗੱਲ ਇਹ ਕਹੀ ਸੀਗੀ ਕਿ ਹਾਂ ਵੀ ਜੇ ਆਪਣੀ ਉਹ ਪੈਸੇ ਦੀ ਗੱਲ ਹੁੰਦੀ, ਜੇ ਪੈਸੇ ਦੀ ਗੱਲ ਕੋਈ ਸੱਚੀ ਨਿਕਲਦੀ ਹੈ, ਆਪਾਂ ਦੁੱਗਣੇ ਪੈਸੇ ਦਵਾਵਾਂਗੇ ਮੱਖੂ ਸਾਹਿਬ ਤੋਂ, ਜੇ ਜਿਹੜੀ ਵੀ ਗੱਲ ਨਿਕਲਦੀ ਹੈ, ਠੀਕ ਆ। ਜੇ ਨਹੀਂ, ਇਹ ਨਹੀਂ ਸੱਚ ਨਹੀਂ ਨਿਕਲਦੀ, ਇਹ ਕੀ ਕਰੂਗਾ, ਇਹ ਦੱਸ ਦੇਵੇ। ਤੀਜੀ ਗੱਲ, ਜੇ ਕਥਾਵਾਚਕ, ਇਹਨੇ ਕਿਹਾ ਕਥਾ ਕਰਦਾ 2100 ਲੈਂਦਾ, 3100 ਲੈਂਦਾ, ਕਿ ਕਥਾਵਾਚਕਾਂ ਦੀ ਇਹਨਾਂ ਪ੍ਰਤੀ ਇਹਦੀ ਇੰਨੀ ਕੀ ਇਹ ਔਕਾਤ ਰੱਖਦੇ ਨੇ, ਇਹ ਵੀ ਦੱਸ ਦੇਣ ਕਿ ਬਾਕੀ ਕਥਾਵਾਚਕ ਕੀਰਤਨ ਜਥੇ ਕੀ ਕਹਿਣਗੇ ਇਹਦੇ ਬਾਰੇ, ਉਹ ਵੀ ਇਹ ਗੱਲ ਦੱਸ ਦੇਣ ਕਿ ਇਹ ਮਸਲੇ 'ਚ ਮੁੱਖ ਸਾਹਿਬ ਉਹਨਾਂ ਨਾਲ ਖੜਦੇ ਰਹੇ ਆ, ਕਿ ਉਹ ਮੁੱਖ ਸਾਹਿਬ ਨਾਲ ਇਹ ਮੁੱਖ ਸਾਹਿਬ ਨਾਲ ਨਹੀਂ, ਉਹ ਤੁਹਾਨੂੰ ਵੀ ਬੋਲਿਆ ਵਿੱਚ ਕਿ ਤੁਸੀਂ ਉਹਨਾਂ ਲਈ ਕੁਝ ਬੋਲੋਗੇ ਕਿ ਨਹੀਂ ਬੋਲੋਗੇ, ਇਹ ਵੀ ਉਹ ਦੱਸ ਦੇਣ, ਠੀਕ ਹੈ। ਪੰਜਵੀਂ ਗੱਲ, ਇਹ ਸਹੁੰ ਦੀ ਗੱਲ ਕੀਤੀ ਹੈ, ਸਹੁੰ ਦੀ ਗੱਲ ਉਹਦੀ ਗੱਲ ਹੋਈ ਆ ਕਿ ਹਾਂ ਵੀ ਚਲੋ ਲੈ, ਉਹ ਵੀ ਉਹਨਾਂ ਨੇ ਸਪਸ਼ਟ ਗੱਲ ਕਰਤੀ, ਚਲੋ ਉਹਨਾਂ ਸਹੁੰ ਦੇ ਨਾਲ ਨਾਲ ਘੋੜੇ ਵੀ ਆਪਦੇ ਰੱਖਤੇ। ਉਹ ਕਹਿੰਦੇ ਕਿ ਮੈਂ ਆਪਦਾ ਰਾਜਸਥਾਨ ਘੋੜਾ ਲਿਆਉਣਾ, ਇਹ ਪੰਜਾਬ ਸ਼ਿੰਗਾਰ ਘੋੜਾ ਲਿਆਉਣਾ, ਠੀਕ ਹੈ, ਕਰਨ ਦੀ ਆ। ਪਰ ਜਿਹੜੀ ਗੱਲ ਤੇ ਸਹੁੰ ਖਾਣੀ ਆ ਨਾ, ਉਹ ਤੇ ਖਾਣ ਕਿ ਉਹ ਗੱਲ ਕਹੀ ਕਿ ਨਹੀਂ ਕਹੀ, ਮਨ 'ਚ ਕਿੰਨਾ ਕੁ ਪਾਪ ਸੀ ਕੀ ਸੀ। ਜੇ ਮੁੱਖ ਸਾਹਿਬ ਮਨ 'ਚ ਪਾਪ ਹੁੰਦਾ ਤਾਂ ਮੁੱਖ ਸਾਹਿਬ ਇਹ ਚੀਜ਼ ਨੂੰ ਲੈ ਕੇ ਨਹੀਂ ਨਿਕਲਦੇ। ਕਿ ਉਹਨਾਂ ਦੀ ਇੱਕ ਵੀਡੀਓ ਪਾਈ ਦੇਖੀ ਆ ਤੁਸੀਂ ਉਹਨਾਂ ਦੀ, ਕਿ ਇੱਥੇ ਪੈਸੇ ਪਾਓ, ਠੀਕ ਹੈ, ਕਿ ਇਹਨਾਂ ਨੂੰ ਪੈਸੇ ਪਾਓ, ਆਇਆ ਦੁੱਧ ਕਰੀਏ, ਠੀਕ ਹੈ। ਜੇ ਤੁਸੀਂ ਕਹਿੰਦੇ ਹੋ ਹਾਂ ਮੁੱਖ ਸਾਹਿਬ ਪਾਪ ਸੀ, ਮੁੱਖ ਸਾਹਿਬ ਨੇ ਗੱਲ ਕਹੀ, ਫਿਰ ਤੁਸੀਂ ਖੇੜੇ ਬਾਬਾ ਉਦੋਂ ਕਿਉਂ ਨਹੀਂ ਬੋਲਿਆ? ਜੇ ਮੁੱਖ ਵੀਰ ਜੀ ਨੇ ਗੱਲ ਕਹੀ ਆ ਕਿ ਹਾਂ ਵੀ ਮੈਂ ਪੈਸੇ ਪਾ ਨਾ ਜੇ ਤੁਹਾਨੂੰ ਲੱਗਦਾ, ਫਿਰ ਇਹ ਕਿਉਂ ਨਹੀਂ ਬੋਲਿਆ? ਜੇ ਤੁਸੀਂ ਤਾਂ ਕਹਿ ਰਹੇ ਹੋ ਕਿ ਮੁੱਖ ਉਦੋਂ ਕਿਉਂ ਬੋਲਿਆ, ਮੁੱਖ ਉਹ ਗੱਲ ਚੁੱਪ ਕਰਕੇ, ਮੁੱਖ ਇਸ ਕਰਕੇ ਨਹੀਂ, ਇਸ ਆਹ ਗੱਲ ਨੂੰ ਚੇਤੇ ਰੱਖਿਓ ਸੰਗਤ ਜੀ, ਮੁੱਖ ਇਸ ਟਾਈਮ ਤਾਂ ਬੋਲਿਆ ਸੀ, ਤੁਹਾਨੂੰ ਸੰਗਤ ਨੂੰ ਇਸ ਗੱਲ ਦੀ ਸਮਝਾਉਣ ਦੀ ਢੰਗ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਇਹ ਖੇੜੇ ਬਾਬੇ ਪਿੱਛੇ ਨਾ ਲੱਗੋ, ਇਹ ਕੰਟਰੋਵਰਸੀ ਦਾ ਕਰਨ ਦਾ ਮਾਹਿਰ ਆ, ਕਿ ਇਹ ਉਦੋਂ ਵੀ ਇਹ ਚੀਜ਼ਾਂ ਮਾਹਿਰ ਆ, ਇਹ ਪਿੱਛੇ ਨਾ ਲੱਗੋ, ਬੇਨਤੀ ਕੀਤੀ ਸੀ ਸੰਗਤ ਨੂੰ। ਸੰਗਤ ਜਜ਼ਬਾਤੀ ਹੋਈ, ਉਹਨਾਂ ਨੇ ਸਮਾਂ ਨਹੀਂ ਦੇਖਿਆ, ਉਹਨਾਂ ਨੇ ਤੱਤੇ ਸੁਭਾਅ ਚਲਾ ਦੀ, ਸੰਗਤ ਦਾ ਸਮਾਂ ਨਹੀਂ ਦੇਖਿਆ, ਉਹ ਤੱਤੇ ਸੁਭਾਅ 'ਚ ਚੀਜ਼ ਲੱਗ ਗਈ, ਸੰਗਤ ਉਹ ਗੱਲ ਨੂੰ ਉਲਟਾ ਲੈ ਗਈ। ਸਮਾਂ ਹੁੰਦਾ, ਕਈ ਵਾਰੀ ਗੱਲ ਨਹੀਂ ਸਮਝ ਚ ਪੈਂਦੀ, ਕਈ ਵਾਰੀ ਸੰਗਤ ਦਾ ਹੁਣ ਉਸ ਟਾਈਮ ਸਮਾਂ ਗਰਮ ਸੀਗਾ, ਹੌਲੀ ਸੰਗਤ ਜਦੋਂ ਹੌਲੀ ਇੱਕ ਸੰਗਤ ਦਾ ਜਦੋਂ ਆਊਗਾ ਨਾ ਦਿਮਾਗ ਨਾਲ ਸੋਚੋ ਦੋਨੇ ਪਾਸੇ। ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਦੋਨੇ ਪਾਸੇ ਸੋਚੋ, ਠੀਕ ਹੈ ਨਾ? ਕੀ ਗੱਲਾਂ ਬਾਤਾਂ ਨੇ, ਠੀਕ ਆ। ਕਈ ਗਲਤੀ ਹੁੰਦੀਆਂ ਨੇ, ਮੇਰੇ ਤੋਂ ਨਿਮਾਣੇ ਤੋਂ ਬਹੁਤ ਗਲਤੀਆਂ ਹੋਣਗੀਆਂ, ਪਰ ਸੰਗਤ ਇਹ ਜਿਹੜੇ ਇਹ ਚੀਜ਼ਾਂ ਨੇ ਨਾ, ਇਹਨਾਂ ਆਪਾਂ ਲੈ ਕੇ ਚੱਲੀਏ, ਕਿਉਂਕਿ ਮੇਨ ਆਪਣਾ ਮੋਟੀਵੇਟ ਇਹ ਹੋਣਾ ਚਾਹੀਦਾ ਵਾ ਕਿ ਜਿਹੜਾ ਸ਼ੌਂਕ ਆ ਘੋੜਿਆਂ ਦਾ ਵਾ, ਹੈ ਨਾ, ਕਿ ਉਹ ਮਰੇ ਨਾ, ਜਵਾਨੀ ਵਧੀਆ ਸ਼ੌਂਕ ਨੂੰ ਪੈ ਰਹੀ ਆ, ਕਿ ਉਹ ਸ਼ੌਂਕ ਨਾ ਮਰੇ। ਤੇ ਇਹ ਜਿਹੜਾ ਘੋੜਿਆਂ ਦਾ ਨਾ, ਆਪਾਂ ਇਹ ਲੈ ਕੇ ਚੱਲੀਏ ਕਿ ਘੋੜੇ ਉਹਦੇ ਆ, ਉਹਦੇ ਆ, ਉਹਦੇ ਨਹੀਂ। ਘੋੜੇ ਕਿਸੇ ਦੇ ਨਹੀਂ, ਘੋੜੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆ, ਛੇਵੇਂ ਪਿਤਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘੋੜੇ ਆ, 11ਵੇਂ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਘੋੜੇ ਨੇ ਇਹ, ਠੀਕ ਹੈ ਨਾ? ਇਹ ਸਾਰੇ ਘੋੜੇ ਯਾਰ ਉਹਨਾਂ ਦੇ ਨੇ, ਆਪਣਾ ਇੱਥੇ ਕੁਛ ਨਹੀਂ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਤੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ ਯਾਰ। ਜੀ ਅੱਜ ਲੜਦੇ ਪਏ ਆ, ਆਹ ਕਈ ਕਈ ਇਕੱਲੇ ਕਹਿ ਦਿੰਦੇ ਆ ਕਿ ਇਹ ਮਸਲਾ ਮਸਲੇ 'ਚ ਨਹੀਂ, ਮਸਲਾ ਵੀਰੇ ਬਹੁਤ ਵੱਡਾ ਹੈ ਘੋੜਿਆਂ ਦਾ, ਕਿਉਂਕਿ ਘੋੜੇ ਦਸਵੇਂ ਪਿਤਾ ਮਹਾਰਾਜ ਦੇ ਦਿੱਤੇ ਹੋਏ, ਠੀਕ ਹੈ, ਛੇਵੇਂ ਪਿਤਾ ਮਹਾਰਾਜ ਦੇ ਦਿੱਤੇ ਹੋਏ, ਕਿ ਘੋੜੇ ਆਪਣੇ ਗੁਰੂ ਨਾਲ ਬਹੁਤ ਜੁੜੇ ਹੋਏ ਆ, ਦੂਜੇ ਪਾਤਸ਼ਾਹੀ ਤੋਂ ਜੁੜੇ ਹੋਏ ਨੇ, ਦੂਜੇ ਪਾਤਸ਼ਾਹ ਵੀ ਘੋੜੇ ਸਵਾਰੀ ਕਰਦੇ ਸਨ, ਕਈ ਆਪਣੇ ਗੱਲਾਂ ਕੋ ਬਹੁਤ ਜੁੜੇ ਹੋਏ ਨੇ ਨਾ, ਕਿ ਘੋੜੇ ਖੁਦ ਘੋੜੇ, ਇੱਕ ਘੋੜੇ ਨੂੰ ਆਪਾਂ ਦਰਵੇਸ਼ ਗਿਣਦੇ ਆ, ਠੀਕ ਆ, ਦਰਵੇਸ਼ ਗਿਣਦੇ ਆ। ਫਿਰ ਘੋੜੇ ਜੇ ਅੱਜ ਸਭਾ ਦੇ ਦਿਨਾਂ ਵਿੱਚ ਆਪਾਂ ਘੋੜੇ ਲਈ ਲੜਦੇ ਪਏ ਆ, ਮੈਨੂੰ ਲੱਗਦਾ ਕਿ ਜੇ ਆਪਾਂ ਘੋੜੇ ਸਾਂਭ ਲਈਏ ਨਾ, ਘੋੜੇ ਨੇ ਵੈਸੇ ਆਪਾਂ ਨੂੰ ਸਾਂਭਿਆ ਹੋਇਆ ਕਿ ਜਿੱਥੇ ਘੋੜੇ ਦਾ ਪੈਰ ਪੈ ਜਾਵੇ ਨਾ, ਉਹ ਘਰ ਤਰ ਜਾਂਦਾ। ਮੇਰੇ ਨਾਲ ਤਾਂ ਹੋਈ ਹੈ ਯਾਰ, ਠੀਕ ਹੈ, ਮੈਂ ਇਹ ਅੱਖੀਂ ਦੇਖਿਆ, ਮੈਂ ਤਾਂ ਲੜਦਾ ਪਿਆ ਵਾਂ। ਮੈਨੂੰ ਨਹੀਂ ਹੈਗਾ, ਮੈਂ ਅੱਜ ਤੱਕ ਕਿਸੇ ਮਸਲੇ 'ਚ ਨਹੀਂ ਆਇਆ, ਮੁੱਖ ਵੀਰ ਦੇ ਕਿਸੇ ਮਸਲੇ 'ਚ ਨਹੀਂ ਆਇਆ ਬੜੇ, ਮੈਂ ਪਿਛਲੇ 15 ਸਾਲਾਂ ਤੋਂ ਮੈਂ ਬਸ ਕਿਸੇ ਮਸਲੇ 'ਚ ਨਹੀਂ ਆਇਆ, ਪਰ ਇਹ ਮਸਲਾ ਮੈਂ ਮੁੱਖ ਸਾਹਿਬ ਕਰਕੇ ਨਹੀਂ ਲਿਆ। ਪਹਿਲਾਂ ਚੈੱਕ ਕਰ ਲਿਓ, ਪਹਿਲਾਂ ਵੀਡੀਓ ਮੈਂ ਪਾਈ ਸੀਗੀ, ਮੁੱਖ ਵੀਰ ਜੀ ਨੇ ਬਾਅਦ ਚੋਂ ਪਾਈ ਆ। ਮੈਨੂੰ ਨਹੀਂ ਪਤਾ ਮੁੱਖ ਸਾਹਿਬ ਕੀ ਸੋਚ ਰੱਖਦੇ ਨੇ ਇਸ ਬਾਰੇ। ਮੈਂ ਨਾ ਉਦੋਂ ਮੁੱਖ ਵੀਰ ਜੀ ਦਾ ਕੁਝ ਪੁੱਛਿਆ ਕਿ ਮੁੱਖ ਵੀਰ ਤੁਸੀਂ ਇਸ ਮਸਲੇ 'ਚ ਬੋਲਣਾ ਕਿ ਨਹੀਂ ਬੋਲਣਾ, ਮੈਨੂੰ ਨਹੀਂ ਪਤਾ ਸੀਗਾ। ABCD ਕੁਛ ਨਹੀਂ ਮੈਨੂੰ ਪਤਾ ਸੀ ਮੁੱਖ ਵੀਰ ਜੀ ਬੋਲਣਾ ਕਿ ਨਹੀਂ ਬੋਲਣਗੇ। ਮੈਂ ਜੋ ਦੇਖਿਆ ਯਾਰ, ਇਹ ਚੀਜ਼ ਨਹੀਂ ਹੈਗੀ, ਮੈਨੂੰ ਲੱਗਿਆ ਮੈਂ ਆਪਦੀ ਵਿਚਾਰ ਰੱਖਤੀ ਸੀਗੀ ਕਿ ਮੇਰੀ ਵਿਚਾਰ ਇਹ ਹੈ, ਸੰਗਤ ਅੱਗੇ ਰੱਖਤੀ ਸੀਗੀ ਕਿ ਇਹ ਸੰਗਤ ਨੇ ਭਰੋਸਾ ਦਵਾਇਆ ਕਿ ਇਹਨੂੰ ਸੰਗਤ ਨੂੰ ਕਿਹਾ ਹਾਂ ਯਾਰ ਇਹ ਵੀ ਪਾਸਾ ਸੋਚਣਾ ਚਾਹੀਦਾ ਕਿ ਗੱਲ ਤੇਰੀ ਸਹੀ ਹੈ ਯਾਰ। ਚਲੋ ਸੰਗਤ ਕੇ ਜਜ਼ਬਾਤੀ ਹੋਈ, ਉਹਨਾਂ ਨੇ ਆਪਣੇ ਜਜ਼ਬਾਤ ਕੱਢੇ, ਗਾਲਾਂ ਕੱਢੀਆਂ। ਫਿਰ ਤੁਹਾਡਾ ਕੱਲਾ ਕੱਲਾ ਬੋਲ ਸਿਰ ਮੱਥੇ ਹੈ ਯਾਰ, ਜੋ ਤੁਸੀਂ ਬੋਲੋ ਸਿਰ ਮੱਥੇ ਹੈ, ਕਿਉਂਕਿ ਇਹ ਤੁਹਾਡੇ ਦਾਸ ਆ। ਜੋ ਤੁਸੀਂ ਕਹੋਗੇ ਤੁਹਾਡੇ ਸਿਰ ਮੱਥੇ ਬੋਲਿਆ ਬੋਲਿਆ। ਪਰ ਮੇਰੀ ਬੇਨਤੀ ਇਹ ਆ ਕਿ ਜੋ ਵੀ ਗੱਲ ਕਹਿਣੀ ਹੁੰਦੀ ਸੰਗਤ ਜੀ, ਮਾੜਾ ਸੋਚ ਕੇ ਬੋਲਿਆ ਕਰੋ, ਠੀਕ ਆ। ਮੇਰੀ ਧੀਆਂ ਭੈਣਾਂ, ਤੁਹਾਡੀਆਂ ਧੀਆਂ ਭੈਣਾਂ, ਉਹ ਵੀ ਮੇਰੀਆਂ ਨੇ, ਮੇਰੀ ਧੀਆਂ ਭੈਣਾਂ ਤੁਹਾਡੀਆਂ ਧੀਆਂ ਭੈਣਾਂ ਨੇ। ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੈ। ਜਦ ਗੁਰੂ ਸਾਹਿਬ ਨੇ ਬਚਨ ਦੇ ਦਿੱਤਾ ਕਿ ਇੱਕ ਨਾਰੀ ਜਤੀ ਹੁੰਦੀ ਹੈ, ਪਰ ਨਾਰੀ ਧੀ ਭੈਣ, ਇਹ ਸਾਰੇ ਪਰ ਨਾਰੀ ਨੂੰ ਧੀ ਭੈਣ ਵਜੋਂ ਦੇਖਣਾ ਵਾ। ਜੇ ਆਪਾਂ ਨਹੀਂ ਦੇਖ ਸਕਦੇ, ਮੈਨੂੰ ਨਹੀਂ ਲੱਗਦਾ ਉਹ ਇੱਕ ਦੂਜੇ ਗਾਲਾਂ ਕੱਢਣ ਵਾਲਾ, ਧੀਆਂ ਭੈਣਾਂ ਗਾਲਾਂ ਕੱਢਣ ਵਾਲਾ ਸ਼ਾਇਦ ਗੁਰੂ ਸਿੰਘ ਹੋ ਸਕਦਾ ਵਾ।
ਜੇ ਆਪਾਂ ਸਿੰਘ ਉਦੋਂ ਬਣਨਾ ਵਾ ਜਦੋਂ ਆਪਾਂ ਗੁਰੂ ਦੇ ਬਚਨਾਂ ਤੇ ਖਰੇ ਉਤਰਾਂਗੇ, ਗੁਰੂ ਦੇ ਬਚਨਾਂ ਨੂੰ ਮੰਨਾਂਗੇ। ਸੰਗਤ ਜੀ, ਇਹ ਗੱਲ ਥੋੜਾ ਵਿਚਾਰਨਾ, ਠੀਕ ਆ। ਇਸ ਵੀਡੀਓ ਵਿੱਚ ਜੋ ਤੁਹਾਡੀ ਆਦੀ ਵਿਚਾਰ ਆ, ਆਪ ਸਾਂਝੀ ਕਰਿਓ, ਕੋਈ ਗੱਲ ਨਹੀਂ। ਜੇ ਮੇਰੇ ਤੇ ਭੈਣ ਭਾਈ ਦੇ ਗਾਲਾਂ ਕੱਢੋ ਜੀ ਕਰਦਾ ਗਾਲਾਂ ਕੱਢ ਸਕਦਾ, ਨੋ ਡਾਊਟ, ਕੱਢੋ ਜੀ ਸਦਕੇ ਕੱਢੋ। ਜੋ ਤੁਹਾਡਾ ਮਨ ਕਰਦਾ ਦਿਲ ਵਾਲਾ ਖਾਂਦਾ, ਉਹ ਸਭ ਕੁਝ ਕਹਿ ਜਾਓ, ਠੀਕ ਹੈ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਇਹ ਮਸਲਾ ਐਂਡ ਤੇ ਲਾ ਕੇ ਹਟਾਂਗੇ, ਠੀਕ ਹੈ। ਜੋ ਵੀ ਸਵਾਲ ਹੋਣਗੇ ਤੁਹਾਡੇ, ਉਸ ਸਵਾਲਾਂ ਦੇ ਜਵਾਬ ਦਿੰਦੇ ਰਹਾਂਗੇ ਸਮੇਂ ਸਮੇਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।